ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੀ ਮਾਤਾ ਆਪਣੇ ਬੱਚੇ ਵੱਲ ਪਿੱਠ ਨਹੀਂ ਸੀ ਕਰਦੀ। ਕਿਉਂ? ਬੜੇ ਤਰਲਿਆਂ ਨਾਲ ਬੱਚਾ ਲਿਆ ਤੇ ਦੁਸ਼ਮਣ ਉਦੋਂ ਵੀ ਹੁੰਦੇ ਸੀ, ਭਗਤਾਂ ਦੇ ਵੀ ਹੁੰਦੇ ਸੀ। ਭਗਤਾਂ ਨਾਲ ਜੋ ਵੈਰ ਕਮਾਏ ਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁੱਖ ਨਹੀਂ, ਮਰ ਜੰਮੇ ਵਾਰੋ ਵਾਰ। ਬਾਣੀ ਤੇ ਬੜਾ ਕੁਝ ਸਾਨੂੰ ਦੱਸਦੀ ਹੈ। ਸਾਧ ਸੰਗਤ, ਜਿਵੇਂ ਮਾਂ, ਦੁਨਿਆਵੀ ਮਾਂ ਆਪਣੇ ਬੱਚੇ ਨੂੰ ਕਿਤਨਾ ਪਿਆਰ ਦਿੰਦੀ ਹੈ, ਮਾਂ ਪੁਰਖਾਂ ਕੋਲੋਂ, ਢਾਡੀਆਂ ਕੋਲੋਂ ਵੀ, ਸਾਹਿਬਾਂ ਕੋਲੋਂ ਵੀ ਤੁਸੀਂ ਸਰਵਣ ਕੀਤਾ ਹੀ ਹੈ ਕਿ ਮਾਂ ਦਾ ਕਿੰਨਾ ਪਿਆਰ ਮਾਂ ਨੇ ਦਿਖਾਇਆ ਹੈ। ਜੇ ਦੁਨਿਆਵੀ ਮਾਂ ਇਤਨਾ ਪਿਆਰ ਦਿਖਾਉਂਦੀ ਹੈ, ਇਸੇ ਤਰ੍ਹਾਂ ਜੇ ਅਸੀਂ ਬਾਣੀ ਦੇ ਪੁੱਤਰ ਬਣ ਜਾਈਏ ਤੇ ਬਾਣੀ ਸਾਡੀ ਮਾਂ। ਇੱਕ ਵਾਰ ਰਸਨਾ ਪਵਿੱਤਰ ਕਰੋ, ਕਹੋ ਸਤਨਾਮ।
ਸ੍ਰੀ ਵਾਹਿਗੁਰੂ।